ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਜੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਪਾਂ ਹੁਣੇ ਹੁਣੇ ਉੱਠੇ ਆਂ ਤੇ ਉੱਠਦਿਆਂ ਸਾਰ ਆਪਾਂ ਨੂੰ ਨਾਲ ਹੀ ਲਿਵਲੀ ਲੱਗ ਗਈ ਹੈ ਕਿ ਅਸੀਂ ਖਾਣਾ ਕੀ ਆ, ਭੁੱਖ ਬਾਹਲੀ ਜ਼ਿਆਦਾ ਲੱਗੀ ਆ। ਆਪਾਂ ਸਹੁੰ ਪਾਈ ਆ ਕਿ ਅੱਜ ਆਪਾਂ ਬਾਜ਼ਾਰ ਦਾ ਕੁਛ ਨਹੀਂ ਖਾਣਾ, ਘਰ ਦਾ ਹੀ ਖਾਣਾ, ਜੋ ਵੀ ਬਣੇ, ਜਿੱਦਾਂ ਦਾ ਵੀ ਬਣੇ, ਆਪਾਂ ਖਾ ਲੈਣਾ। ਰੋਜ਼ ਦਿਹਾੜੀ ਘਰ ਦਾ, ਰੋਜ਼ ਦਿਹਾੜੀ ਬਾਹਰ ਦਾ ਖਾ ਖਾ ਕੇ ਤੇ ਬਾਅਦ ਇੱਥੇ ਬੜੀ ਜਾਨ ਨਿਕਲਦੀ ਜੇ। ਜਦੋਂ ਸਵੇਰੇ ਫਿਰ ਜਾਈਦਾ ਜੇ ਨਾ, ਓਹੋ, ਪੁੱਛੋ ਕੁਛ ਨਾ ਕਿਤੇ, ਐਂ ਕਿਤੇ ਮਸਾਲੇ ਅਲੱਗ ਅਲੱਗ ਹੁੰਦੇ ਜੇ ਕਿਤੇ। ਤੇ ਇਸ ਕਰਕੇ ਆਪਾਂ ਇੱਕ ਦੋ ਦਿਨ ਰੈਸਟ ਦਿਆ ਕਰਨੀ ਆਪਣੇ ਸਰੀਰ ਨੂੰ, ਭਾਵੇਂ ਜਿੱਦਾਂ ਦੀ ਬਣੇ, ਜਿੱਦਾਂ ਦੀ ਰੋਟੀ ਪਾਣੀ, ਚਾਹ ਪਾਣੀ ਜਿੱਦਾਂ ਦਾ ਬਣੇ, ਜਿੱਦਾਂ ਦੀ ਸਬਜ਼ੀ ਬਣੇ, ਕਿਸੇ ਨੂੰ ਤੜਕਾ ਜ਼ਿਆਦਾ ਲੱਗ ਗਿਆ, ਕਿਸੇ ਨੂੰ ਘੱਟ ਲੱਗ ਗਿਆ, ਕੋਈ ਥੱਲੇ ਲੱਗ ਗਈ, ਕੋਈ ਉੱਤੇ ਲੱਗ ਗਈ, ਬਸ ਇੱਦਾਂ ਹੀ ਆਪਾਂ ਕਰ ਕੁਰ ਕੇ ਆਪਾਂ ਹਫ਼ਤੇ ਦੇ ਦੋ ਚਾਰ ਦਿਨ ਆਪਾਂ ਘਰ ਦਾ ਹੀ ਬਣਾ ਕੇ ਖਾਇਆ ਕਰਨਾ। ਆਪ ਹੀ ਭਾਵੇਂ ਰੋਟੀ ਗੋਲ ਲੱਥੇ ਤੇ ਭਾਵੇਂ ਲੱਥੇ ਚੌਰਸ ਤੇ ਭਾਵੇਂ ਹੋ ਜੇ ਉਹ ਜਹਾਜ਼ ਬਣ ਜੇ ਤੇ ਭਾਵੇਂ ਬਣ ਜੇ ਫੁੱਲ, ਜਿਸ ਤਰ੍ਹਾਂ ਦੀ ਵੀ ਟੇਢੀ ਮੇਢੀ ਬਣੇ, ਸਟਾਰ ਬਣ ਜੇ, ਗੋਲ ਬਣ ਜੇ, ਜਿਸ ਤਰ੍ਹਾਂ ਦੀ ਵੀ ਬਣ ਜੇ, ਮਤਲਬ ਕਿ ਆਪ ਹੀ ਕਰਕੇ ਖਾਣਾ ਜੀ। ਜੀ ਦੋਸਤੋ, ਆਪਾਂ ਹੋ ਗਏ ਆਂ ਜੀ ਰੈਡੀ ਸ਼ੈਡੀ। ਆਪਣੇ ਤੋਂ ਪਿਆ ਵਾ ਥੋੜ੍ਹਾ ਜਿਹਾ ਦੁੱਧ, ਮਿਲਕ, ਤੇ ਆਹ ਪਈਆਂ ਆਪਣੇ ਤੋਂ ਪਿੰਨੀਆਂ। ਮੈਂ ਕਿਤੇ ਖਰਾਬ ਤੇ ਨਹੀਂ ਹੋ ਗਿਆ? ਓਏ, ਕਾਫੀ ਪਾ ਲਈਏ ਵਿੱਚ, ਕਾਫੀ। ਹਾਂ ਹਾਂ ਹਾਂ, ਕਿਆ ਸਵਾਦ ਹੈ ਪਿੰਨੀ ਦਾ। ਪਿੰਨੀ ਵੇਖਣ 'ਚ ਬੜੀ ਸਹੀ ਲੱਗਣ ਡਈ ਹੈ ਤੇ ਖਾਣ 'ਚ ਤੇ ਫਿਰ। ਲਓ ਜੀ, ਭਾਈ ਸਾਹਿਬ ਵੀ ਆ ਗਏ ਨੇ।
ਨਹੀਂ, ਮੈਂ ਤੇ ਨਿਕਲ ਆਇਆ, ਘਰ ਵੀ ਪਹੁੰਚ ਗਿਆ ਮੈਂ ਤੇ।
ਘਰ ਵੀ ਪਹੁੰਚ ਗਏ ਤੇ। ਹਾਂ ਹਾਂ, ਇਹਨੂੰ ਕਹਿੰਦੇ ਕੌਫੀ। ਸਤਿ ਸ਼੍ਰੀ ਅਕਾਲ ਭਾਜੀ, ਆਇਓ ਕੌਫੀ ਪੀਓ।
ਨਹੀਂ ਨਹੀਂ, ਆਜੋ, ਆ ਪਈ ਆ ਪਿੰਨੀ, ਲੈ ਲਓ ਨਾਲ ਤੇ। ਸਵੇਰ ਦਾ ਸੋਚਣ ਦਿਆਂ ਕਿ ਕੀ ਬਣਾਵਾਂ, ਕੀ ਬਣਾਵਾਂ, ਕੀ ਬਣਾਵਾਂ, ਕੱਖ ਨਹੀਂ ਦਿਮਾਗ 'ਚ ਆਇਆ। ਹੁਣ ਭੁੱਖ ਨੇ ਇੰਨੀ ਇੰਤਹਾ ਕਰਾਤੀ ਹੈ ਨਾ, ਹੁਣ ਦਿਮਾਗ 'ਚ ਆਉਂਦਿਆ ਕਿ ਚੱਲ ਮਣਾ ਬਾਜ਼ਾਰ ਜਾ, ਕੁਲਚਾ ਕਲਚਾ ਖਾ ਤੇ ਪਾਸੇ ਹੋ, ਛੱਡ ਖਹਿੜਾ ਬਣਾਉਣ ਦੇ ਕਿਹੜੇ ਚੱਕਰਾਂ 'ਚ ਪਏਗਾ, ਤੇਰੇ ਅੱਖਾਂ 'ਚੋਂ ਪਾਣੀ ਕਢਾ ਦੇਣਾ ਪਿਆਜ਼ ਨੇ ਹੈਂ, ਤੇ ਕਿਤੇ ਐਵੇਂ ਹੱਥ ਤੇ ਕਰਦ ਗੁਰਦ ਮਰਾ ਲਈ ਤੇ ਬੈਠਾ ਰਹੇਗਾ, ਛੱਡ ਖਹਿੜਾ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਮੇਰੇ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਪਟਨੇ 'ਚ ਚੰਦ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ, ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਦ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ।
500-600 ਰੁਪਇਆ ਲੱਗ ਜਾਣਾ।
ਆਪਾਂ ਚੱਲੀਏ ਕਿਤੇ।
ਕਿੱਥੇ?
ਜੇ ਤੁਸੀਂ ਗੱਡੀ ਗੁੱਡੀ ਵੇਖਣ ਜਾਣਾ ਤਾਂ ਚੰਡੀਗੜ੍ਹ ਚੱਲੀਏ। ਇੱਕ ਗੱਲ ਮੰਨਣੀ ਪਊਗੀ, ਨਾਵਲਟੀ ਵਾਲਿਆਂ ਦਾ ਡੋਸਾ ਬੜਾ ਸਵਾਦ ਹੁੰਦਾ, ਵੱਡਾ ਬੜਾ ਹੁੰਦਾ ਹਨਾ। ਮੈਂ ਚੱਲ ਗੱਡੀ ਨਾਲ ਹੀ ਲੈ ਜਾਈਏ, ਚਾਹ ਕੱਪ ਪੀਣਾ ਤੇ ਪੀ ਕੇ ਤੇ ਬਾਅਦ ਭਾਜੀ ਨੇ ਚੱਲ ਜਾਣਾ ਵਾ। ਤੇ ਮੈਂ ਫਿਰ ਗੱਡੀ ਫੜਨ ਆ ਗਿਆ ਆਪਣੀ। ਮੈਂ ਚੱਲ ਆਪਾਂ ਗੱਡੀ ਧਵਾ ਲਈਏ, ਗੰਦੀ ਬੜੀ ਹੋਈ ਪਈ ਆ। ਲੱਗਦਾ ਇਹ ਕਾਂਬੀਆਂ ਛਿੜਦੀਆਂ ਇੱਕ ਵਾਰੀ ਕਿ ਸੀਤ ਹੀ ਬੜੀ ਆ, ਹਵਾ ਬਹੁਤ ਵਗਣ ਦੀ ਠੰਡੀ ਠੰਡੀ ਬਹੁਤ ਜ਼ਿਆਦੀ। ਤੇ ਇਸ ਇੱਦਾਂ ਦੀ ਹਵਾ ਉੱਦਣ ਸ਼ਿਮਲੇ ਦਈ ਸੀ ਵਗਣ, ਜਿੱਦਣ ਮੈਂ ਰਾਤੀ ਪਹੁੰਚਿਆ ਸੀ ਨਾ, ਤੇ ਉੱਦਣ ਦਈ ਸੀ ਵਗਣ। ਮੈਂ ਕਿਹਾ ਜੀ ਕੀ ਕਰਨਾ ਇੰਨੇ ਪੈਸੇ ਕਮਾ ਕੇ ਜੇ ਆਪਦੇ ਹੀ ਮਾਂ ਪਿਓ ਨਾ ਬੰਦੇ ਤੋਂ ਸੰਭਾਲੇ ਗਏ। ਜਿਹਦੇ ਤੋਂ ਮਾਇਆ ਹੈਗੀ ਆ ਉਹ ਵੀ ਰੋਈ ਜਾਂਦੇ ਆ, ਤੇ ਜਿਹਦੇ ਤੋਂ ਨਹੀਂ ਹੈਗੀ ਉਹਨੇ ਤੇ ਚਲੋ ਰੋਣਾ ਹੀ ਆ। ਆ ਹੁਣੇ ਹੁਣੇ ਇੱਕ ਰਾਈਡ ਪਈ ਮੈਨੂੰ, ਆਪਾਂ ਲਾਗੋਂ ਹੀ ਪ੍ਰਤਾਪ ਨਗਰ ਤੋਂ ਵਿੱਚੋਂ ਹੀ ਚੁੱਕ ਕੇ ਲਿਆਂਦੇ ਬਜ਼ੁਰਗ ਇੱਥੇ ਛੱਡੇ ਆ। ਤੇ ਜਦੋਂ ਉਹਨਾਂ ਨੂੰ ਮੈਂ ਪਿਕ ਕਰਨ ਗਿਆ, ਮੈਂ ਅੱਗੇ ਵੀ ਜਾਂਦਾ ਉਹਨਾਂ ਵੱਲ, ਤੇ ਪਿਕ ਕਰਨ ਗਿਆ ਤੇ ਬੜਾ ਉਹ ਨਾ ਬਹਿ ਕੇ ਗੱਡੀ 'ਚ ਨਾ ਆਂਦੇ, ਭਾਜੀ 2 ਮਿੰਟ ਗੱਡੀ ਤੋਰਿਓ ਨਾ। ਤੇ ਮੈਂ ਕਿਹਾ ਠੀਕ ਹੈ, ਕੋਈ ਸਮਾਨ ਸਮੂਨ ਰਹਿ ਗਿਆ ਹੋਣਾ ਕੁਛ ਵੀ। ਤੇ ਗੱਡੀ 'ਚੋਂ ਵੀ ਨਾ ਉਤਰੇ ਤੇ ਘਰ ਵੱਲ ਹੀ ਵੇਖੀ ਗਿਆ। ਤੇ ਮੈਂ ਕਿਹਾ ਕੀ ਗੱਲ ਆ? ਹੌਲੀ ਜਿਹੀ ਮਾਤਾ ਵਿਚਾਰੀ ਰੋਣ ਲੱਗ ਪਈ ਤੇ ਨਾਲੇ ਆਂਦੀ ਦੋ ਮੁੰਡੇ ਆ ਪੁੱਤ, ਇੱਕ ਬੰਬੇ ਰਹਿੰਦਾ ਵਾ, ਇੱਕ ਇੱਥੇ ਰਹਿੰਦਾ ਵਾ। ਤੇ ਇੱਥੋਂ ਵਾਲਾ ਕਹਿੰਦਾ ਵਾ ਕਿ ਮਾਤਾ ਬੰਬੇ ਚਲ ਜਾ, ਤੇ ਬੰਬੇ ਵਾਲਾ ਕਹਿੰਦਾ ਕਿ ਮਾਤਾ ਮੇਰੇ ਤੋਂ ਨਾ ਆਵੀਂ।
ਤੇ ਮੈਂ ਕੰਮ ਕੀ ਕਰਦੇ ਆ? ਬੰਬੇ ਵਾਲਾ ਤੇ ਕਿਸੇ ਕੰਪਨੀ 'ਚ ਲੱਗਾ ਵਾ, ਉਹਦੀ ਤਾਂ 70-80 ਹਜ਼ਾਰ ਤਨਖਾਹ ਵਾ। ਇੱਥੋਂ ਵਾਲਾ ਕਿਸੇ ਬੈਂਕ 'ਚ ਲੱਗਾ ਵਾ, ਉਹਦੀ ਵੀ 40-45 ਹਜ਼ਾਰ ਤਨਖਾਹ ਵਾ। ਵਿਆਹ ਦੋਵਾਂ ਦਾ ਹੋਇਆ ਵਾ। ਤੇ ਇੰਨਾ ਸੋਹਣਾ ਨੂਰ ਉਹਨਾਂ ਬਜ਼ੁਰਗਾਂ ਤੇ। ਤੇ ਮੈਂ ਕਿਹਾ ਯਾਰ ਵਾਕਈ ਗੱਲ ਕੱਲ੍ਹ ਭਾਜੀ ਗੱਲ ਕਹਿੰਦਾ ਕਿ ਲੋਕਾਂ ਦੇ ਖੂਨ ਚਿੱਟੇ ਹੋ ਗਏ ਆ, ਤੇ ਗੱਲ ਸੱਚ ਆ ਕਿ ਸੱਚੀ ਜਿਨ੍ਹਾਂ ਦੇ ਢਿੱਡੋਂ ਜੰਮੇ ਆ ਅਸੀਂ ਉਹਨਾਂ ਨੂੰ ਹੀ ਭੁੱਲਦੇ ਜਾਂਦੇ ਆ। ਤੇ ਜ਼ਿੰਦਗੀ, ਇਹ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਅਮੀਰੀ ਗਰੀਬੀ ਆਉਣੀ ਇੱਕ ਵੱਖਰੀ ਗੱਲ ਆ, ਮਾੜੇ ਚੰਗੇ ਹਾਲਾਤ ਹੋਣੇ ਇੱਕ ਵੱਖਰੀ ਗੱਲ ਆ, ਪਰ ਉਹਨਾਂ ਹਾਲਾਤਾਂ ਦੇ ਵਿੱਚ ਆਪਦਿਆਂ ਨੂੰ ਥੋੜ੍ਹਾ ਛੱਡ ਦਈਦਾ। ਖਾਸ ਕਰਕੇ ਨਾਲੇ ਮਾਂ ਪਿਓ ਹੋਣ, ਮਾਂ ਪਿਓ ਤੇ ਅਸੀਂ ਸੰਭਾਲਣੇ ਆ। ਇਹ ਸਾਡੇ ਘਰਾਂ ਦੀਆਂ ਛਾਵਾਂ ਨੇ। ਸਾਡੇ ਜੇ ਘਰਾਂ ਦੇ ਵਿੱਚ ਬਜ਼ੁਰਗ ਬੰਦਾ ਹੋਊਗਾ ਤੇ ਸਾਨੂੰ ਕਦੀ ਕੋਈ ਮਾੜਾ ਕੰਮ ਨਹੀਂ ਕਰਨ ਦਊਗਾ, ਮਾੜੀ ਸੰਗਤ 'ਚ ਨਹੀਂ ਜਾਣ ਦਊਗਾ। ਇਹ ਸਾਡੀ ਖੁਸ਼ ਨਸੀਬੀ ਹੋਣੀ ਚਾਹੀਦੀ ਆ ਕਿ ਸਾਡੇ ਘਰਾਂ 'ਚ ਬਜ਼ੁਰਗ ਆ ਤੇ ਸਾਨੂੰ ਉਹਨਾਂ ਦੀ ਸੇਵਾ ਕਰਨ ਨੂੰ ਮੌਕਾ ਮਿਲਿਆ। ਜਿਹੜੇ ਦੂਰ ਰਹਿੰਦੇ ਆ ਜਾਂ ਜਿਨ੍ਹਾਂ ਤੋਂ ਮਾਂ ਪਿਓ ਨਹੀਂ ਹੈਗੇ, ਉਹਨਾਂ ਨੂੰ ਪੁੱਛ ਕੇ ਵੇਖੋ। ਤੇ ਮੈਨੂੰ ਸੱਚੀ ਬੜਾ ਦੁੱਖ ਲੱਗਾ, ਮੇਰੇ ਆਪ ਦੀਆਂ ਅੱਖਾਂ 'ਚ ਪਾਣੀ ਆ ਗਿਆ ਜਦੋਂ ਮੈਂ ਬਜ਼ੁਰਗਾਂ ਨੂੰ ਇੱਥੇ ਲਾਹਿਆ ਨਾ। ਮੇਰਾ ਦਿਲ ਕਰੇ ਕਿ ਮੇਰਾ ਹੱਥ ਫੜੋ ਤੇ ਤੁਹਾਨੂੰ ਮੈਂ ਆਪਣੇ ਘਰ ਲੈ ਕੇ ਜਾਂਦਾ, ਤੁਸੀਂ ਮੇਰੇ ਨਾਲ ਰਹੋ। ਪਰ ਮੈਂ ਕੁਛ ਚੀਜ਼ਾਂ ਦਾ ਮੈਂ ਵੀ ਮਜਬੂਰ ਸੀਗਾ, ਮੈਂ ਕਹਿ ਨਹੀਂ ਸਕਿਆ। ਪਰ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਕਿ ਨਹੀਂ, ਇਸ ਤਰ੍ਹਾਂ ਦਾ ਹੋਣਾ ਨਹੀਂ ਚਾਹੀਦਾ ਹਿਸਾਬ ਕਿਤਾਬ। ਟੈਚੀ ਰੱਖੇ ਜਦੋਂ ਮੈਂ ਘਰੇ ਗਿਆ ਇਹਨਾਂ ਦੇ, ਤੇ ਟੈਚੀ ਕਾਫੀ ਭਾਰੇ ਸੀ, ਤੇ ਮੇਰੇ ਉਤਰਨ ਤੋਂ ਪਹਿਲਾਂ ਹੀ ਗੱਡੀ ਵੇਖ ਕੇ ਤੇ ਟੈਚੀ ਚੁੱਕਣ ਲੱਗੇ ਸੀ। ਤੇ ਮੈਂ ਕਿਹਾ ਨਹੀਂ ਨਹੀਂ ਰਹਿਣ ਦਿਓ ਬਜ਼ੁਰਗੋ, ਕੋਈ ਨਹੀਂ ਮੈਂ ਚੱਕ ਕੇ ਰੱਖ ਦੇਣੇ ਆ, ਤੁਸੀਂ ਕਾਹਤੋਂ ਤੰਗ ਹੁੰਦੇ ਜੀ। ਤੇ ਮੈਂ ਉਹਨਾਂ ਨੂੰ ਟੈਚੀ ਨਹੀਂ ਰੱਖਣ ਦਿੱਤੇ ਤੇ ਚਲੋ ਮੈਂ ਉੱਤੇ ਰੱਖੇ ਛੱਤ ਤੇ, ਤੇ ਇੱਥੇ ਆਣ ਕੇ ਲੱਗਾ ਲਾਹੁਣ, ਤੇ ਬੜਾ ਪਿਆਰ ਦਿੱਤਾ ਉਹਨਾਂ ਨੇ। ਇਸ ਤਰ੍ਹਾਂ ਮੈਨੂੰ ਜੱਫੀ ਪਾਈ ਕਿ ਜਿਵੇਂ ਮੈਨੂੰ ਲੱਗੇ ਕਿ ਮੇਰੇ ਆਪਦੇ ਭਾਪੇ ਨੇ ਜੱਫੀ ਪਾਈ ਹੁੰਦੀ ਆ। ਮਾਤਾ ਨੇ ਵੀ ਬੜਾ ਸੋਹਣਾ ਐ ਪਿਆਰ ਦਿੱਤਾ, ਜਿਉਂਦਾ ਵਸਦਾ ਰਹੇ, ਦੋ ਚਾਰ ਅਸੀਸਾਂ ਵੀ ਦਿੱਤੀਆਂ, ਵਧੀਆ ਲੱਗਾ ਹਨਾ। ਤੇ ਮੈਂ ਫਿਰ ਵੀ ਉਹਨਾਂ ਨੂੰ ਆਪਣਾ ਨੰਬਰ ਦਿੱਤਾ, ਕਾਰਡ ਦਿੱਤਾ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਕਿਤੇ ਤੁਹਾਨੂੰ ਸਾਡੀ ਜ਼ਰੂਰਤ ਹੋਵੇ ਤਾਂ ਕੋਈ ਗੱਲ ਨਹੀਂ, ਤੁਸੀਂ ਫੋਨ ਲਾਓ, ਆਪਾਂ ਹਾਜ਼ਰ ਹਾਂ। ਮੈਨੂੰ ਤਾਂ ਲੋਕਾਂ ਦੀ ਸਮਝ ਨਹੀਂ ਆਉਂਦੀ। ਇੱਕ ਰਾਈਡ ਪਾਈ ਆ ਕਿਸੇ ਨੇ, ਉਹ ਜਿੱਥੇ ਕੰਟਰੀ ਆਊਟਸਾਈਡ ਆ ਨਾ, ਉਸ ਤੋਂ ਅਗਲੇ ਬੰਨੇ ਇੱਕ ਯੂਨੀਵਰਸਿਟੀ ਬਣੀ ਆ ਨਵੀਂ ਰਾਈਟ ਸਾਈਡ ਤੇ। ਜਦੋਂ ਆਪਾਂ ਇੱਥੋਂ ਜਾਂਦੇ ਨਾ ਬਠਿੰਡਾ ਹਾਈਵੇ ਫੜਦੇ ਆ ਤੇ ਆਪਣੇ ਰਸਤੇ 'ਚ ਵੀ ਆਉਂਦੀ, ਇੱਥੋਂ 10 ਕਿਲੋਮੀਟਰ ਦੀ ਦਿਖਾ ਰਿਹਾ ਡਾਇਰੈਕਸ਼ਨ ਆਪਾਂ ਨੂੰ। ਤੇ ਮੈਂ ਉਸ ਬਾਈ ਨੂੰ, ਮੇਰੇ ਵੱਲੋਂ ਕਾਲ ਲੱਗਣ ਨਹੀਂ ਡਈ, ਬਾਈ ਨੂੰ ਮੈਸੇਜ ਕੀਤਾ ਕਿ ਬਾਈ ਫੋਨ ਕਰ ਮੈਨੂੰ, ਤੇ ਉਹ ਬਾਈ ਮੇਰਾ ਮੈਸੇਜ ਹੀ ਨਹੀਂ ਸੀਨ ਕਰਨ ਦਿਆ। ਤੇ ਹੋਰ 5-10 ਮਿੰਟ ਤੱਕ ਉਹਨੇ ਫੋਨ ਲਾ ਕੇ ਮੈਨੂੰ ਕਹਿਣਾ, ਭਾਜੀ ਕਿੱਥੇ ਆ ਗਏ ਜੀ?
ਤੇ ਜੇ ਤੁਸੀਂ ਰਾਈਡ ਪਾਈ ਹੈ ਤੇ ਘੱਟੋ ਘੱਟ ਉਹਦੇ ਵੱਲ ਧਿਆਨ ਤੇ ਦਿਓ, ਨਾ ਆਪਦਾ ਸਮਾਂ ਵੇਸਟ ਕਰੋ, ਨਾ ਦੂਜੇ ਦਾ ਸਮਾਂ ਵੇਸਟ ਕਰੋ। ਤੇ ਇਸ ਤਰ੍ਹਾਂ ਮੈਂ ਜਾ ਨਹੀਂ ਸਕਦਾ, ਕਈ ਵਾਰੀ ਲਾਗੇ ਪਹੁੰਚ ਜਾਈਦਾ ਵਾ, ਮਸਾਂ 1-1.5 ਕਿਲੋਮੀਟਰ ਰਹਿ ਜਾਂਦਾ ਤੇ ਲੋਕੀ ਰਾਈਡ ਕੈਂਸਲ ਕਰ ਦਿੰਦੇ। ਤੇ ਤੇਲ ਮੈਂ ਕਾਹਤੋਂ 9-10 ਕਿਲੋਮੀਟਰ ਤੇਲ ਫੂਕ ਕੇ ਜਾਵਾਂ? ਇਸ ਕਰਕੇ ਧਿਆਨ ਦਿਆ ਕਰੋ ਸਾਰੇ ਮੇਰੇ ਵੀਰ ਭਰਾ, ਜਿਹੜੇ ਜਿਹੜੇ ਇਹ ਊਬਰਾਂ ਸ਼ੂਬਰਾਂ ਚਲਾਉਂਦੇ ਜੇ ਨਾ, ਰਾਈਡਾਂ ਪਾਉਂਦੇ ਜੇ, ਤੇ ਜਦੋਂ ਰਾਈਡ ਪਾਉਂਦੇ ਤੇ ਡਰਾਈਵਰ ਪਹਿਲਾਂ ਤੁਹਾਨੂੰ ਫੋਨ ਕਰਦਾ, ਮੈਸੇਜ, ਉਹ ਚੀਜ਼ ਵੱਲ ਤੁਸੀਂ ਧਿਆਨ ਦਿਆ ਕਰੋ। ਅੱਜ ਤੇ ਬਹੁਤਾ ਹੀ ਮੰਦਾ ਹਾਲ ਲੱਗਦਾ ਮੈਨੂੰ, 2.5 ਘੰਟੇ ਹੋ ਗਏ ਇੱਥੇ ਪੰਪ ਤੇ CNG ਪਵਾ ਕੇ ਖੜ੍ਹੇ ਨੂੰ। ਅਸੀਂ ਅਲਫਾ 1 ਤੋਂ ਗਏ ਸੀ ਤੇ ਘੁੰਮ ਘੁਮਾ ਕੇ ਫਿਰ ਅਸੀਂ ਅਲਫਾ 1 ਤੇ ਹੀ ਆ ਗਏ। ਅੱਜ ਤਾਂ ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਤੋਂ ਤੇ ਆਪ ਕੁਝ ਨਹੀਂ ਹੈਗਾ ਦੱਸਣ ਨੂੰ। ਤੇ ਸਾਡੇ ਤੇ SHO ਸਾਹਿਬ ਜਦੋਂ ਮਿਲਦੇ ਉਦੋਂ ਮੈਨੂੰ ਪੁੱਛਦੇ ਆ ਕਿ ਓਲਾ ਚਲਾਈ ਹੈ? ਮੈਂ ਕਹਿੰਦਾ ਨਾ। ਉਹ ਕਹਿੰਦੇ ਬਸ ਠੀਕ ਹੈ ਫਿਰ, ਨਹੀਂ ਚਲਾਈ ਤੇ ਬੈਠੇ ਰਹੋ ਵਿਹਲੇ। ਪਤਾ ਨਹੀਂ ਕੀ ਹਿਸਾਬ ਕਿਤਾਬ ਕੰਮ ਦਾ, ਜੇ ਆਉਂਦਾ ਤਾਂ ਐਂ ਕਿਤੇ ਆਉਂਦਾ ਕਿ ਜਿਵੇਂ ਗਾੜੀ ਬਾਫਰੋਲਾ ਆਇਆ ਹੁੰਦਾ ਕਿ ਉਡਾ ਕੇ ਲੈ ਜਾਣਾ ਇਹਨੇ, ਤੇ ਨਹੀਂ ਆਉਣਾ ਤੇ ਬੈਠੇ ਰਹੋ ਜਿਵੇਂ ਕੰਧਾਂ ਦੇ ਕਾਂ ਬੈਠੇ ਹੁੰਦੇ ਆ ਮੂੰਹ ਚੁੱਕ ਕੇ। ਜਮਕਾਰ ਸ਼ਹਿਰ ਸੇ ਡੰਡਾ ਹੈ, ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਅਬਿਨਾਸੀ ਪੂਰਬ ਪਾਇਆ ਪਰਮੇਸ਼ਰ, ਬੋ ਸੋਗ ਖੰਡ ਮਹਿ ਮੰਡਾ ਹੈ। ਹਾਂਜੀ, ਆਪਾਂ ਗਏ ਸੀ ਦਲਿਆਰਪੁਰ। ਇਹ ਇੱਧਰ ਹੈਗਾ ਜੀ ਮਜੀਠੇ ਦੇ ਲਾਗੇ, ਮਜੀਠੇ ਤੋਂ ਪਰੇ, ਮਜੀਠੇ ਤੋਂ ਹੋਣਾ ਕੋਈ 6-7 ਕਿਲੋਮੀਟਰ ਰੋਡ ਤੋਂ ਲੱਥ ਕੇ ਥੱਲੇ ਪਿੰਡਾਂ ਪੁੰਡਾਂ ਜਿਹੀਆਂ ਨੂੰ। ਤੇ ਰਾਈਡ ਪਈ ਸੀ ਤੇ ਮੈਂ ਚਲੋ ਕੋਈ ਗੱਲ ਨਹੀਂ, ਲਾ ਆਉਂਦੇ ਆ। ਤੇ ਆਪਾਂ ਰਾਈਡ ਲਾ ਕੇ ਤੇ ਦੁਬਾਰਾ ਆ ਗਏ ਆ ਜੀ, ਗੁਰੂ ਨਾਨਕ ਦੇਵ ਹਸਪੀਟਲ ਦੇ ਲਾਗੇ ਖੜ੍ਹੇ ਆ ਆਪਾਂ। ਤੇ ਉਧਰ ਹਨੇਰਾ ਬੜਾ ਸੀ, ਬਹੁਤਾ ਜ਼ਿਆਦਾ। ਮਜੀਠੇ ਤੱਕ ਤੇ ਠੀਕ ਹੈ, ਸੜਕ ਬਣੀ ਹੈ ਚੰਗੀ ਵਧੀਆ। ਤੇ ਜਦੋਂ ਆਪਾਂ ਮਜੀਠੇ ਤੋਂ ਟਰਨ ਕੀਤਾ ਥੱਲੇ ਸੱਜੇ ਹੱਥ ਨੂੰ, ਤੇ 2 ਕਿਲੋਮੀਟਰ ਗਏ ਤੇ ਗਾੜੀ ਸੂਆ ਆ ਗਿਆ, ਤੇ ਫਿਰ ਸੂਏ ਹੀ ਸੂਏ ਦੇ ਕੰਢੇ ਕੰਢੀ। ਚਲੋ ਮੈਂ ਵੀਰ ਨੂੰ ਲਾ ਕੇ ਤੇ ਮਿੰਟੋ ਮਿੰਟੀ ਆ ਗਿਆ। ਵਾਪਸ ਆਉਂਦਿਆਂ ਫਿਰ ਨਾਲੇ ਮੈਂ ਬਾਣੀ ਪੜ੍ਹ ਲਈ। ਤੇ ਬਾਣੀ ਪੜ੍ਹਦੇ ਪੜ੍ਹਦੇ ਕਦੋਂ ਮੈਂ ਰੋਡ ਤੇ ਆ ਚੜ੍ਹਿਆ, ਮੈਨੂੰ ਪਤਾ ਨਹੀਂ ਲੱਗਾ। ਤੇ ਬਸ ਹੁਣ ਆਪਾਂ ਆ ਗਏ ਇੱਥੇ। ਤੇ ਹੁਣ ਮੈਂ ਆ ਲੈ ਹੀ ਜਾਣ ਲੱਗਿਆ ਨਾ, ਜਿੱਥੋਂ ਮੈਂ ਸਵਾਰੀ ਪਿਕ ਕੀਤੀ ਉਹਦੇ ਲਾਗੇ ਆ ਹੈਗੀ ਆ ਉਹ ਨਿਊਟਰੀ ਚੌਲ ਤੇ ਛੋਲਿਆਂ ਦੀ ਸਬਜ਼ੀ ਦੇ ਨਾਲ ਚੌਲ ਚਾਲ ਇੱਦਾਂ ਹੁੰਦੇ ਆ ਉਹਦੇ ਤੋਂ। ਬਹੁਤ ਵਧੀਆ ਹੁੰਦਾ ਸਿਸਟਮ। ਆਪਣਾ ਵੀਰ ਹੀ ਆ ਤੇ ਉਹ ਆਪਣੇ ਸਟੇਸ਼ਨ ਦੇ ਲਾਗੇ ਲਾਉਂਦੇ ਨੇ, ਬਹੁਤ ਵਧੀਆ ਘੈਂਟ। ਤੇ ਉਹਨਾਂ ਤੋਂ ਮੈਂ ਡੱਬੀ ਭਰਾ ਲਈ ਸੀ ਤੇ ਮੈਂ ਕਿਹਾ ਚਲੋ ਫਿਰ ਜਦੋਂ ਟਾਈਮ ਲੱਗਾ ਤੇ ਉਦੋਂ ਖਾ ਲਾਂਗੇ। ਹੁਣ ਮੈਂ ਲੱਗਾ ਖਾਣ। ਬਾਕੀ ਆਪਾਂ ਵਲੌਗ the and ਕਰਦੇ ਹਾਂ ਤੇ ਬਾਕੀ ਤੁਸੀਂ ਵਲੌਗ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮਿਲਦੇ ਹਾਂ ਜੀ ਆਪਾਂ ਸਵੇਰੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ। ਖੁਸ਼ ਰਹੋ, ਆਬਾਦ ਰਹੋ।